ਹਾਂਜੀ ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਆਪਾਂ ਪਹੁੰਚ ਚੁੱਕੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਬਾਈ ਜੀ। ਅੱਜ ਤਰੀਕ ਹੈਗੀ ਹੈ ਜੀ 8, 12ਵਾਂ ਮਹੀਨਾ 2025 ਹੈ ਜੀ। ਆਪਣਾ YouTube channel ਹੈ ਜੀ Farmer King 5911। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜਿਹੜੀ ਵੀਡੀਓ ਪਾਵਾਂਗੇ ਉਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਬਾਈ ਜੀ। ਤੁਹਾਨੂੰ ਦਿਖਾਈਏ ਉੱਚੇ ਤੇ ਨੀਵੇਂ ਮਾਡਲਾਂ ਦੇ ਟਰੈਕਟਰ, ਟਰੈਕਟਰ ਮੰਡੀ ਬਰਨਾਲਾ ਦੇ। ਇਹ ਮੰਡੀ ਬਾਈ ਜੀ ਸਬਜ਼ੀ ਮੰਡੀ ਦੇ ਜਮਾਂ ਨੇੜੇ ਲੱਗਦੀ ਆ। ਤੇ ਵੀਡੀਓ ਨੂੰ ਬਾਈ ਐਂਡ ਤੱਕ ਸਾਰੀ ਦੇਖਿਓ, ਵੀਡੀਓ ਨੂੰ ਸਕਿਪ ਨਾ ਕਰਿਓ। ਟਰੈਕਟਰ ਮੰਡੀ ਬਰਨਾਲਾ ਤੇ ਵਧੀਆ ਵਧੀਆ ਟਰੈਕਟਰ ਹੋਣਗੇ ਜੀ। ਪੂਰਾ ਸਿਰਾ ਲੱਗਿਆ ਪਿਆ ਬਾਈ ਜੀ ਮੰਡੀ ਦੇ ਵਿੱਚ, ਬਹੁਤ ਹੀ ਜ਼ਿਆਦਾ ਭਰੀ ਹੈ ਜੀ ਮੰਡੀ। ਜੇ ਕਿਸੇ ਨੇ ਵੀਡੀਓ ਬਣਵਾਉਣੀ ਹੈ ਜੀ, ਆਪਣਾ ਫੋਨ ਨੰਬਰ ਹੈ 78885 38188 ਤੇ ਕਾਲ ਕਰਿਓ ਜੀ ਤੇ ਵੀਡੀਓ ਬਣਵਾਇਓ। ਆ ਜਾਓ ਜੀ ਮੰਡੀ ਦੇ ਵਿੱਚ, ਦਿਖਾਈਏ ਤੁਹਾਨੂੰ ਟਰੈਕਟਰ। ਆ ਜਾਓ ਮਿੱਤਰੋ। ਮਿੱਤਰੋ, ਆਪਾਂ ਪਹੁੰਚੇ ਹਾਂ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਜੀ। ਅੱਜ ਤਰੀਕ ਹੈਗੀ ਹੈ ਜੀ 8, 12ਵਾਂ ਮਹੀਨਾ 2025 ਦਾ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਆਪਣਾ YouTube channel ਹੈ ਜੀ ਫਾਰਮਰ ਕਿੰਗ 59। ਤੁਹਾਨੂੰ ਟਰੈਕਟਰ ਦਿਖਾਉਣਾ ਜੀ ਵਧੀਆ ਵਧੀਆ ਉੱਚੇ ਤੇ ਨੀਵੇਂ ਮਾਡਲ। ਲਓ ਵੀ, ਇੱਕ ਆਹ ਪ੍ਰੀਤ ਟਰੈਕਟਰ ਹੈ ਬਾਈ ਅੱਜ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ। ਤੁਸੀਂ ਟਰੈਕਟਰ ਦੇਖ ਸਕਦੇ ਹੋ, ਪਹਿਲਾਂ ਕਰੋ ਚੈੱਕ ਟਰੈਕਟਰ। 21 ਮਾਡਲ ਟਰੈਕਟਰ ਹੈ ਜੀ ਇਹ, ਦੇਖ ਸਕਦੇ ਹੋ। 4,55,000 ਰੁਪਇਆ ਰੇਟ ਹੈ, ਨੀਲੇ ਰੰਗ 'ਚ ਹੈ, ਟੌਪ ਮਾਡਲ ਹੈ ਜੀ। ਟਰੈਕਟਰ ਦੇਖੋ ਬਾਈ ਜੀ, ਪਾਵਰ ਸਟੀਅਰਿੰਗ ਹੈ ਟਰੈਕਟਰ, ਪੂਰਾ ਵਧੀਆ ਟਰੈਕਟਰ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਪ੍ਰੀਤ 6049 ਜੀ। ਚਾਰੇ ਟਾਇਰ ਜੀ ਵਧੀਆ ਪਿਆ ਟਰੈਕਟਰ ਦੇ, ਟਾਇਰਾਂ ਬੰਨੀ ਨਿਗਾਹ ਮਾਰੋ ਜੀ। ਲਓ ਵੀ ਮਿੱਤਰੋ, ਮਗਰਲੇ ਟਾਇਰ ਵੀ ਬਹੁਤ ਵਧੀਆ ਟਰੈਕਟਰ ਦੇ, 66 ਦੇ ਟਾਇਰ ਹੈ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਮਰਗਾੜ ਦੇਖੋ ਜੀ, ਪੂਰੇ ਵਧੀਆ ਪਏ ਆ। ਛਾਤਰੀ ਬਾਈ ਜੀ ਲੱਗੀ ਆ, ਡੈਕ ਲੱਗਿਆ ਤੇ ਸੈਂਟਰ ਗੇਅਰ ਆ ਜੀ। ਟਰੈਕਟਰ ਬਹੁਤ ਵਧੀਆ ਜੀ, ਤੁਸੀਂ ਦੇਖ ਸਕਦੇ ਹੋ। ਪੂਰਾ ਵਧੀਆ ਕੋਕਾ ਪੀਸ ਹੈ ਜੀ ਟਰੈਕਟਰ। ਜਿਹਨੇ ਲੈਣਾ, ਬਰਨਾਲੇ ਦੀ ਮੰਡੀ ਤੇ ਖੜਾ ਜੀ ਟਰੈਕਟਰ, ਬਹੁਤ ਵਧੀਆ ਟਰੈਕਟਰ ਹੈ ਜੀ, ਭਾਅ ਤੇ ਟਰੈਕਟਰ ਬਣ ਜੂ ਜੀ। ਆ ਜਾਓ ਮਿੱਤਰੋ ਬਰਨਾਲੇ ਦੀ ਮੰਡੀ ਦੇ ਵਿੱਚ, ਜਿਹੜੇ ਭਰਾ ਨੇ ਪ੍ਰੀਤ ਟਰੈਕਟਰ ਲੈਣਾ ਗਾ, ਬਹੁਤ ਹੀ ਵਧੀਆ ਹਾਲਤ ਹੈ ਜੀ। ਬਰਨਾਲੇ ਦਾ ਨੰਬਰ ਹੈ ਜੀ, ਬਰਨਾਲੇ ਦਾ ਨੰਬਰ ਹੈ ਜੀ। ਟਰੈਕਟਰ ਦੇਖ ਸਕਦੇ ਹੋ, ਬਹੁਤ ਵਧੀਆ ਟਰੈਕਟਰ ਹੈ ਜੀ। ਕਰ ਦਿਓ ਵੀਡੀਓ ਸ਼ੇਅਰ ਤੇ ਲਾਈਕ ਜੀ। ਛਤਰੀ ਛੁਤਰੀ ਭਰਾ ਨੇ ਲਵਾਈ ਹੈ ਨਵੀਂ ਜੀ, ਤੁਸੀਂ ਦੇਖ ਸਕਦੇ ਹੋ। ਡੈਕ ਡੁੱਕ ਪੂਰਾ ਵਧੀਆ। ਲਓ ਵੀ ਕਰੋ ਚੈੱਕ ਟਰੈਕਟਰ, ਸੈਂਟਰ ਗੇਅਰ ਆ। ਦੇਖੋ ਬਾਈ ਵੀਡੀਓ, ਇੰਜਣ ਦੇਖੋ ਜੀ, ਝਰੀਟ ਨਹੀਂ ਲੱਗੀ ਇਹਦੇ।
ਬਹੁਤ ਹੀ ਵਧੀਆ ਟਰੈਕਟਰ ਹੈ। ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਟਰੈਕਟਰ ਖੜਾ। ਟਰੈਕਟਰ ਸੋਨਾਲੀਕਾ 60 ਦਾ ਦੇਖ ਸਕਦੇ ਹੋ, 15 ਮਾਡਲ ਟਰੈਕਟਰ ਹੈ ਜੀ। ਬਹੁਤ ਹੀ ਵਧੀਆ ਟਰੈਕਟਰ ਹੈ ਜੀ, ਪੂਰਾ ਘੈਂਟ ਟਰੈਕਟਰ ਹੈ ਜੀ। ਚਾਰੇ ਟਾਇਰ ਪੂਰੇ ਨਵੇਂ ਆ ਜੀ, ਫੁੱਲ ਬਟਾ ਫੁੱਲ ਦੇਖ ਸਕਦੇ ਹੋ, ਜਮਾਂ ਨਵੇਂ ਪਏ ਹੋਏ ਟਾਇਰ ਦੇਖ ਸਕਦੇ ਹੋ। MRF ਦੇ ਟਾਇਰ ਹੈ ਜੀ ਚਾਰੇ, ਦੇਖ ਸਕਦੇ ਹੋ, ਜਮਾਂ ਨਵੇਂ। ਲਓ ਜੀ ਮਿੱਤਰੋ, ਕਰੋ ਚੈੱਕ। ਮਗਰ ਵੀਲ ਰਿਮ ਲੱਗਿਆ ਜੀ, 16 9 28 ਦੇ ਟਾਇਰ ਹੈ। ਮਰਗਾੜ ਜੀ ਬਹੁਤ ਵਧੀਆ ਪਏ ਆ। 60 ਦਾ ਸੋਨਾਲੀਕਾ ਦੇਖ ਸਕਦੇ ਹੋ ਜੀ। ਪਾਵਰ ਸਟੀਅਰਿੰਗ ਹੈ ਜੀ, ਟੌਪ ਮਾਡਲ ਟਰੈਕਟਰ ਹੈ ਜੀ, ਸਾਈਡ ਗੇਅਰ ਹੈ ਬਾਈ। ਦੇਖੋ ਟਰੈਕਟਰ, ਕੋਕਾ ਪੀਸ ਹੈ ਟਰੈਕਟਰ, ਬੰਪਰ ਲੱਗਿਆ। ਦੇਖੋ ਬਈ ਟਰੈਕਟਰ ਪੂਰਾ ਵਧੀਆ ਟਰੈਕਟਰ ਪਿਆ ਜੀ। ਪੰਜਾਬ ਨੰਬਰ ਹੈ ਜੀ, 15 ਮਾਡਲ ਆ, 4,95,000 ਰੁਪਏ ਰੇਟ ਆ, ਬਾਕੀ ਮੌਕੇ ਤੇ ਜੀ। ਦੇਖੋ ਪਹਿਲਾਂ ਟਰੈਕਟਰ ਦੇਖੋ ਜੀ, ਸਰੀਟ ਨਹੀਂ ਲੱਗੀ ਟਰੈਕਟਰ ਦੇ। ਦੇਖੋ ਸੋਸਾ ਬਹੁਤ ਵਧੀਆ ਪਈ ਹੈ ਜੀ, ਜਮਾਂ ਐਂ ਲੱਗਦਾ ਜਿਵੇਂ ਹੁਣੀ ਕਢਾ ਕੇ ਲਿਆ ਹੁੰਦਾ। ਛਤਰੀ ਦੇਖੋ ਬਈ, ਬਹੁਤ ਵਧੀਆ ਛਤਰੀ ਆ, ਸਾਈਡ ਗੇਅਰ। ਦੇਖੋ ਬਈ ਟਰੈਕਟਰ, ਕਰੋ ਚੈੱਕ। ਕਰ ਦਿਓ ਵੀਡੀਓ ਸ਼ੇਅਰ ਤੇ ਲਾਈਕ ਜੀ। ਨੰਬਰ ਹੈਗਾ 98750 50 75672, ਇਹ ਨੰਬਰ ਆ ਜੀ ਬਾਈਆਂ। ਜੇ ਕਿਸੇ ਨੇ ਟਰੈਕਟਰ ਖਰੀਦਣਾ ਗਾ ਤਾਂ ਬਾਈਆਂ ਨਾਲ ਸੰਪਰਕ ਲਾਜ਼ਮੀ ਕਰਿਓ ਤੇ ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ। ਦੇਖੋ ਟਰੈਕਟਰ ਦੇਖੋ ਪਹਿਲਾਂ ਤੁਸੀਂ, ਬਹੁਤ ਵਧੀਆ ਟਰੈਕਟਰ ਹੈ ਜੀ। ਹੁਣ ਇੱਕ 855 ਸਵਰਾਜ ਦੇਖੋ ਬਾਈ ਜੀ, ਵੀ ਟਰੈਕਟਰ ਬਰਨਾਲੇ ਦੀ ਮੰਡੀ ਤੇ ਆਇਆ। ਇਹ ਵੀ ਬਾਈ ਜੀ ਬਰਨਾਲਾ ਨੰਬਰ ਆ ਟਰੈਕਟਰ, 98 ਮਾਡਲ, ਰੇਟ ਹੈਗਾ 2,25,000। ਛੇ ਝਰੀ ਵਾਲਾ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਟਰੈਕਟਰ ਬਹੁਤ ਹੀ ਵਧੀਆ ਜੀ, ਪਾਵਰ ਸਟੀਅਰਿੰਗ ਹੈ ਨਹੀਂ। ਦੇਖੋ ਬਾਈ, ਬਹੁਤ ਚੜਾਈ ਹੁੰਦੀ ਆ ਟਰੈਕਟਰਾਂ ਦੀ, 98 ਮਾਡਲ ਦੀ ਤਾਂ ਬਾਹਲੀ ਰਹਿੰਦੀ ਆ। ਸੈਂਟਰ ਗੇਅਰ ਆ, 1328 ਦੇ ਟਾਇਰ ਪਏ ਵੇ ਆ ਤੇ ਅੱਧੇ ਟਾਇਰ ਆ ਜੀ, ਅੱਧੇ ਵੱਧ ਥੋੜੇ ਜਿਹੇ, ਦੇਖ ਸਕਦੇ ਹੋ। ਬੰਪਰ ਲੱਗਿਆ ਹੋਇਆ ਮੂਹਰੇ। swraj855 ਜੀ, ਬਰਨਾਲੇ ਦੀ ਮੰਡੀ 'ਚ ਖੜਾ ਜੀ। ਛਤਰੀ ਜਮਾਂ ਨਵੀਂ ਲੱਗੀ ਵੀ ਆ, ਦੇਖ ਸਕਦੇ ਹੋ। ਟਰੈਕਟਰ ਵਧੀਆ ਜੀ, ਰੰਗ ਰੁੰਗ ਪੂਰਾ ਵਧੀਆ ਪਿਆ ਟਰੈਕਟਰ ਦਾ ਹਲੇ, ਦੇਖ ਸਕਦੇ ਹੋ ਜੀ। ਕਰ ਦਿਓ ਵੀਡੀਓ ਸ਼ੇਅਰ ਬਾਈ, ਲਾਈਕ ਸ਼ੇਅਰ ਵੀਡੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਮੈਂ Farmer King 911 ਨੂੰ ਦੇਖ ਸਕਦੇ ਹੋ। ਲਓ ਜੀ ਮਿੱਤਰੋ, Farmer King 911 YouTube channel ਆਪਣਾ। ਦੇਖੋ ਬਈ ਟਰੈਕਟਰ ਬਹੁਤ ਅੱਛਾ ਟਰੈਕਟਰ ਹੈ ਜੀ, ਕਮਾਲ ਦਾ ਟਰੈਕਟਰ ਹੈ, ਦੇਖ ਸਕਦੇ ਹੋ। ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ ਭਰਾਵੋ ਆਪਣੀ, ਤੇ ਵੀਡੀਓ ਨੂੰ ਸਾਰੇ ਦੇਖ ਕੇ ਜਾਓ। ਪ੍ਰੀਤ ਤੁਹਾਨੂੰ ਹੋਰ ਦਿਖਾਉਣਾ। ਦੇਖੋ ਬਾਈ ਪ੍ਰੀਤ ਟਰੈਕਟਰ 21 ਮਾਡਲ, 452 ਰੇਟ ਕਰਦੇ ਬਾਈ, 4,52,000। ਟਾਇਰ ਜੀ ਬਹੁਤ ਵਧੀਆ ਦੇਖ ਸਕਦੇ ਹੋ, ਮੂਹਰਲੇ ਟਾਇਰ ਥੋੜੇ ਜਿਹੇ ਮੋਟੇ ਪਏ ਵੇ ਆ ਤੇ ਮਗਰਲੇ ਟਾਇਰ ਹੈਗੇ ਆ ਬਾਈ ਜੀ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ।
MRF ਦੇ, 16 9 28 ਦੇ, ਸੈਂਟਰ ਗੇਅਰ ਆ ਜੀ ਟਰੈਕਟਰ। ਦੇਖੋ ਬਾਈ ਜੀ, ਪਾਵਰ ਸਟੀਅਰਿੰਗ ਹੈ ਟਰੈਕਟਰ, ਪ੍ਰੀਤ 6049 ਜੀ। ਬਾਈ ਕਰੋ ਟਰੈਕਟਰ ਚੈੱਕ, ਬਹੁਤ ਹੀ ਵਧੀਆ ਟਰੈਕਟਰ ਹੈ ਜੀ, ਬਹੁਤ ਵਧੀਆ। ਦੇਖੋ ਬਾਈ ਟਰੈਕਟਰ, ਪ੍ਰੀਤ ਟਰੈਕਟਰ ਹੈ ਜੀ। ਦੇਖੋ ਜੀ ਟਰੈਕਟਰ, ਬੰਪਰ ਬੰਪਰ ਲੱਗਿਆ, ਬਹੁਤ ਵਧੀਆ। ਦੇਖ ਸਕਦੇ ਹੋ ਜੀ, 21 ਮਾਡਲ, 425 ਦਾ, ਬਾਕੀ ਮੌਕੇ ਤੇ ਹੋ ਜੀ। ਦੇਖੋ ਬਾਈ, ਰੈਮ ਰੂਮ ਬਹੁਤ ਵਧੀਆ ਪਿਆ ਵੀ ਟਰੈਕਟਰ ਦੇ, ਦੇਖ ਸਕਦੇ ਹੋ ਜੀ। ਕਰ ਦਿਓ ਵੀਡੀਓ ਨੂੰ, ਪਹੁੰਚਾ ਦਿਓ ਬਾਈ ਬਾਈਆਂ ਤੱਕ, ਟਰੈਕਟਰ ਦੇ ਸ਼ੌਕੀਨਾਂ ਤੱਕ ਵੀਡੀਓ ਨੂੰ ਪਹੁੰਚਾ ਦਿਓ ਭਰਾਵੋ ਆਪਣੀ। ਆਪਣਾ ਫੋਨ ਨੰਬਰ ਹੈ ਜੀ 78885 38188। ਸੋਨਾਲੀਕਾ ਦੇਖ ਸਕਦੇ ਹੋ ਤੁਸੀਂ, ਛੋਟਾ ਸੋਨਾਲੀਕਾ ਜੀ 35 ਦਾ, DI 35 ਦਾ ਜੀ। ਦੇਖ ਸਕਦੇ ਹੋ ਟਰੈਕਟਰ 35 ਪਾਵਰ ਸੋਨਾਲੀਕਾ RX, MRF ਦੇ ਟਾਇਰ ਹੈ ਜੀ ਤੇ ਸਾਈਡ ਗੇਅਰ ਆ ਟਰੈਕਟਰ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ, ਬਹੁਤ ਹੀ ਵਧੀਆ ਟਰੈਕਟਰ ਹੈ ਬਾਈ। ਕੋਈ ਨਹੀਂ ਟਰੈਕਟਰ ਇਹ ਬਹੁਤ ਵਧੀਆ ਟਰੈਕਟਰ ਹੈ ਵੀ, ਜੇ ਕਿਸੇ ਨੇ ਲੈਣਾ। 12 ਮਾਡਲ ਹੈ, 3,12,000 ਰੁਪਏ ਰੇਟ ਆ ਬਾਈ। ਦੇਖ ਸਕਦੇ ਹੋ ਟਰੈਕਟਰ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਖੜਾ ਜੀ। ਸੋਨਾਲੀਕਾ 750 ਦੇਖ ਸਕਦੇ ਹੋ, ਜਮਾ ਨਵਾਂ ਟਰੈਕਟਰ ਪਿਆ। ਦੇਖੋ ਵੀਡੀਓ ਦੇ ਵਿੱਚ ਜਮਾ ਨਵਾਂ ਟਰੈਕਟਰ ਪਿਆ ਜੀ। ਗੁੱਡੀਅਰ ਦੇ ਟਾਇਰ ਹੈ ਜੀ 14 9 28 ਦੇ, ਸਾਈਡ ਗੀਅਰ ਹੈ ਜੀ ਟਰੈਕਟਰ। ਮਰਗਾੜ ਦੇਖੋ ਪੂਰੇ ਸਿਰੇ ਦੇ ਲੱਗੇ ਹੋਏ ਆ। ਟਰੈਕਟਰ ਬਾਈ ਜੀ ਜਮਾ ਨਵਾਂ ਪਿਆ ਤੇ ਚੌ ਨਹੀਂ ਲੱਗਿਆ। ਲਓ ਵੀ ਇੰਜਣ ਵੀ ਟਰੈਕਟਰ ਦਾ ਚਮਕ ਰਿਹਾ, ਦੇਖ ਸਕਦੇ ਹੋ ਬਾਈ। ਚੜ੍ਹਨ ਚੁੜਨ ਨੂੰ ਪੌੜੀਆਂ ਜਿਹੀਆਂ ਲੱਗੀਆਂ ਹੋਈਆਂ ਨੇ ਤੇ ਟਾਇਰ ਬਾਈ ਜੀ ਹੈਗੇ ਆ ਨਵਿਆਂ ਵਰਗੇ ਟਾਇਰ ਪਏ ਆ। ਪਾਵਰ ਸਟੀਅਰਿੰਗ ਹੈ ਟਰੈਕਟਰ, ਸੋਨਾਲੀਕਾ 21 ਮਾਡਲ, 5,72,000 ਰੁਪਏ ਰੇਟ ਕਰਦਾ, ਬਾਕੀ ਮੌਕੇ ਤੇ ਹੋ ਜੂ ਜੀ। DI 750 RX, side gear tractor ਹੈ ਜੀ ਸੋਨਾਲੀਕਾ। ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ ਟਰੈਕਟਰ ਬਰਨਾਲਾ ਮੰਡੀ ਤੇ ਖੜਾ ਜੀ। ਆਜੋ ਕਰਾਂ ਦਵਾ ਦਵ ਲਾਈ ਟਰੈਕਟਰ। ਪ੍ਰੀਤ ਹੋਰ ਆ ਗਿਆ, 22 ਮਾਡਲ ਹੈ ਜੀ, 4,85,000 ਰੇਟ ਆ, ਘੋੜਾ ਬੰਪਰ ਲੱਗਿਆ ਹੋਇਆ ਟਰੈਕਟਰ। ਦੇਖੋ ਜੀ ਪ੍ਰੀਤ 6049, ਛਤਰੀ ਲੱਗਿਆ ਜੀ ਵਧੀਆ, ਚਾਰੇ ਟਾਇਰ ਵਧੀਆ ਪਏ ਜੀ, ਦੇਖ ਸਕਦੇ ਹੋ ਟਾਇਰ ਟਰੈਕਟਰ ਦੇ ਮਗਰਲੇ ਹੈਗੇ ਜੀ 16 9 28 ਦੇ, JK ਦੇ ਟਾਇਰ ਆ ਜੀ ਚਾਰੇ। ਸੈਂਟਰ ਗੇਅਰ ਆ ਟਰੈਕਟਰ, ਝੋਟਾ ਟਰੈਕਟਰ ਹੈ ਜੀ 6049 ਪ੍ਰੀਤ। ਦੇਖੋ ਜੀ ਟਰੈਕਟਰ ਦੀ ਹਾਲਤ, ਕੰਡੀਸ਼ਨ, ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਟਰੈਕਟਰ ਮੰਡੀ ਬਰਨਾਲਾ ਦੇਖ ਸਕਦੇ ਹੋ ਬਾਈ ਜੀ ਟਰੈਕਟਰ ਆ ਜਾਓ ਮੰਡੀ ਦੇ ਵਿੱਚ, ਖਰੀਦੋ ਟਰੈਕਟਰ ਜੀ। ਪ੍ਰੀਤ 6049, 22 ਮਾਡਲ, 485 ਆ, ਬਾਕੀ ਮੌਕੇ ਤੇ ਹੋ ਜੂ। ਦੇਖੋ ਬਾਈ ਟਰੈਕਟਰ, ਪੂਰਾ ਵਧੀਆ ਟਰੈਕਟਰ ਹੈ ਜੀ। ਘੋੜਾ ਬੰਪਰ ਲੱਗਿਆ, ਪੰਜਾਬ ਨੰਬਰ ਹੈ ਜੀ। swaraj855 ਆ ਗਿਆ RPTO। ਦੇਖੋ ਛਤਰੀ ਛੁਤਰੀ ਵਧੀਆ ਲੱਗੀ ਵੀ ਹੈ, ਬੰਪਰ ਵਧੀਆ ਲੱਗਿਆ ਹੋਇਆ, ਮਗਰਲੇ ਟਾਇਰ ਵਧੀਆ ਬਾਈ 66 ਦੇ ਆ, ਮੂਹਰਲੇ ਵੀ 66 ਦੇ ਆ। ਟਮਾਟਰ ਜੀ ਦੇਖ ਸਕਦੇ ਹੋ, ਮੁੜਵੇਂ ਹਿੱਸੇ 'ਚ। 9 ਮਾਡਲ ਆ, 385 ਰੇਟ ਕਰਦੇ ਆ ਬਾਈ। 9 ਮਾਡਲ, 385 ਰੇਟ। ਦੇਖੋ ਜੀ ਟਰੈਕਟਰ, ਸਾਈਡ ਗੇਅਰ ਆ ਜੀ, ਟਾਇਰ ਬਹੁਤ ਵਧੀਆ ਪਿਆ ਟਰੈਕਟਰ ਦੇ। 855 ਸਵਰਾਜ, ਪਾਵਰ ਸਟੀਅਰਿੰਗ ਹੈ ਨਹੀਂ ਜੀ ਟਰੈਕਟਰ, ਪਾਵਰ ਹੈ ਨਹੀਂ ਜੀ, 9 ਮਾਡਲ। ਦੇਖੋ ਬਾਈ ਜੀ, ਘੈਂਟ ਆ ਟਰੈਕਟਰ, ਸੋਹਣਾ ਦੇਖੋ, ਬਹੁਤ ਸੋਹਣਾ ਜੀ। ਲਓ, ਕਿਆ ਬਾਤਾਂ ਨੇ ਜੀ ਟਰੈਕਟਰ ਦੀਆਂ, ਪੂਰਾ ਵਧੀਆ ਟਰੈਕਟਰ ਹੈ swaraj 855। ਟਰੈਕਟਰ ਹੈਗਾ ਕਬੂਟਾ, ਦੇਖ ਸਕਦੇ ਹੋ ਜੀ, ਕੁਬੋਟਾ MU 5502। ਦੇਖੋ ਬਾਈ ਟਰੈਕਟਰ ਕਰੋ ਚੈੱਕ, 4x4 ਆ ਟਰੈਕਟਰ, ਬਹੁਤ ਹੀ ਸੋਹਣਾ ਟਰੈਕਟਰ ਹੈ ਬਾਈ ਜੀ ਕੁਬੋਟਾ। ਦੇਖ ਸਕਦੇ ਹੋ ਜੀ, ਸਾਈਡ ਗੇਅਰ ਆ ਤੇ ਛਤਰੀ ਬਹੁਤ ਵਧੀਆ ਲੱਗੀ ਹੋਈ ਆ। 4x4 tractor Kubota ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ 4x4। ਲਓ ਵੀ ਮਿੱਤਰੋ, 21 ਰੇਟ ਇਹਦਾ 8,45,000 ਰੁਪਇਆ। ਟਰੈਕਟਰ ਹੈ ਕੁਬੋਟਾ 4x4, bumper ਬਹੁਤ ਸੋਹਣਾ ਲੱਗਿਆ ਹੋਇਆ, 4x4 ਹੈ ਟਰੈਕਟਰ, ਮੂਹਰੇ ਬੈਟਰੀ ਆ, ਜੌਂਡੀਅਰ ਵਾਂਗੂ ਤਰੇ ਜੀ। ਦੇਖੋ ਵੀ ਟਰੈਕਟਰ ਬਹੁਤ ਸੋਹਣਾ ਟਰੈਕਟਰ ਹੈ ਜੀ, ਸਾਈਡ ਗੇਅਰ ਆ ਜੀ, ਦੇਖ ਸਕਦੇ ਹੋ, ਚੌਕਟਾ ਚੌਕਟਾ ਪੂਰਾ ਵਧੀਆ, ਟਾਇਰ ਸੋਹਣੇ ਆ ਜੀ। ਰਿਮ ਦੇਖੋ, 16 9 28 ਦੇ ਟਾਇਰ ਆ ਜੀ। ਕਰੋ ਚੈੱਕ ਟਰੈਕਟਰ, ਵਧੀਆ ਲੁੱਕ ਆ ਟਰੈਕਟਰ ਦੀ। ਆ ਜਾਓ ਮਿੱਤਰੋ, ਬਰਨਾਲੇ ਦੀ ਮੰਡੀ 'ਚ ਖੜਾ ਟਰੈਕਟਰ, ਤੁਸੀਂ ਦੇਖ ਸਕਦੇ ਹੋ। ਕੁਬੋਟਾ ਆ ਗਿਆ, ਗੁੱਡੀਅਰ ਦੇ ਟਾਇਰ ਆ, ਅਰਜਨ ਵੈਲੀ, ਚਾਰੇ ਟਾਇਰ ਬਾਈ ਗੁੱਡੀਅਰ ਦੇ ਟਰੈਕਟਰ ਦੇ। ਅਰਜਨ ਅਲਟਰਾ 605 ਦੇਖ ਸਕਦੇ ਹੋ ਜੀ, ਟਰੈਕਟਰ ਬਹੁਤ ਸੋਹਣਾ ਜੀ, ਸਾਈਡ ਗੇਅਰ ਹੈ, ਟਰੈਕਟਰ ਘੈਂਟ ਹੈ ਜੀ, ਪਾਵਰ ਸਟੀਅਰਿੰਗ ਹੈ, ਦੇਖ ਸਕਦੇ ਹੋ ਟਰੈਕਟਰ ਅਰਜਨ ਵੈਲੀ ਲਿਖਿਆ ਹੋਇਆ ਜੀ, 19 ਮਾਡਲ ਹੈ, 5,25,000 ਰੁਪਏ ਰੇਟ ਕਰਦੇ ਆ, ਬਾਕੀ ਮੌਕੇ ਤੇ ਹੋ ਜੂ। ਟਰੈਕਟਰ ਦੇਖੋ ਜੀ, ਬਹੁਤ ਹੀ ਵਧੀਆ ਟਰੈਕਟਰ ਆ। ਆ ਜਾਓ ਮਿੱਤਰੋ ਮੰਡੀ ਦੇ ਵਿੱਚ ਬਰਨਾਲੇ, ਤੇ ਟਰੈਕਟਰ ਕਿਤੇ ਨਿਕਲ ਨਾ ਜਾਵੇ ਹੱਥੋਂ। ਗੁੱਡੀਅਰ ਦੇ ਟਾਇਰ ਆ ਜੀ 16 9 28 ਦੇ, ਕਿਤੇ ਮਰਜ਼ੀ ਜਾ ਕੇ ਲਾ ਦਿਓ ਟਰੈਕਟਰ ਨੂੰ, ਭਾਰਤ ਤੇ ਕੰਬਾਈਨ ਤੇ ਕਾਸੇ ਤੇ ਮਰਜ਼ੀ ਲਾ ਦਿਓ ਟਰੈਕਟਰ, ਬਹੁਤ ਵਧੀਆ ਸਿੱਕੇ ਬੰਦ ਟਰੈਕਟਰ ਹੈ ਜੀ। ਦੇਖ ਸਕਦੇ ਹੋ ਬਾਈ ਜੀ, ਚੌਕਟਾ ਚੂਟਾ ਵਧੀਆ ਹੈ। ਲੋ ਵੀ ਸੀਟ ਮਗਰ ਮੂਹਰ ਨੂੰ ਹੁੰਦੀ ਹੈ, ਬਹੁਤ ਹੀ ਸੋਹਣਾ ਟਰੈਕਟਰ ਹੈ ਜੀ। ਦੇਖੋ ਬਾਈ ਰਿਮ ਦੇਖੋ ਚਮਕਦੇ ਹੈ ਟਰੈਕਟਰ ਦੇ, ਅਰਜਨ ਟਰੈਕਟਰ ਡੀਲਕਸ ਅਲਟਰਾ 1। ਰੇਟ ਇੱਕ ਵਾਰੀ ਹੋਰ ਸੁਣ ਲਓ ਜੀ, 19 ਮਾਡਲ, 525 ਰੇਟ ਆ, ਬਾਕੀ ਮੌਕੇ ਤੇ ਹੋ। ਮਿੱਤਰੋ, ਜਮਾ ਨਵਾਂ ਟਰੈਕਟਰ 855 ਸਵਰਾਜ ਐਫਈ। ਛਤਰੀ ਦੇਖੋ, ਪੂਰੀ ਵਧੀਆ ਲੱਗੀ ਪਈ ਟਰੈਕਟਰ ਦੀ। ਗੁੱਡੀਅਰ ਦੇ ਟਾਇਰ ਪਏ ਵੇ 16 9 28 ਦੇ। ਟਰੈਕਟਰ ਦੇਖੋ, ਸਵਰਾਜ 855, ਬਹੁਤ ਹੀ ਵਧੀਆ ਟਰੈਕਟਰ ਹੈ ਬਾਈ। ਸਾਈਡ ਗੇਅਰ ਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਪੂਰਾ ਵਧੀਆ ਟਰੈਕਟਰ ਹੈ। 22 ਮਾਡਲ ਆ, 725 ਰੇਟ ਹੈ। 22 ਮਾਡਲ ਆ, 7,25,000 ਰੁਪਏ ਰੇਟ ਕਰਦੇ ਆ ਬਾਈ। ਪੰਜਾਬ ਨੰਬਰ ਆ ਜੀ। ਦੇਖੋ ਟਰੈਕਟਰ ਗੁੱਡ ਕੰਡੀਸ਼ਨ ਆ ਜੀ। ਦੇਖੋ ਬਈ ਟਰੈਕਟਰ ਬਹੁਤ ਹੀ ਵਧੀਆ ਜੀ ਟਰੈਕਟਰ ਸਵਰਾਜ 855, ਗੁੱਡੀਅਰ ਦੇ 16 9 28 ਦੇ ਟਾਇਰ ਆ ਜੀ। ਤਿੰਨ ਸਿਲੰਡਰ, ਪਾਵਰ ਸਟੀਅਰਿੰਗ ਹੈ। ਦੇਖੋ ਜੀ, ਪਹਿਲਾਂ ਵਾਲੀ ਲੁੱਕ ਦਾ ਟਰੈਕਟਰ ਇਹ, ਬਹੁਤ ਹੀ ਸੋਹਣਾ ਲੱਗਦਾ ਜੀ ਟਰੈਕਟਰ ਖੜਾ। ਬਰਨਾਲਾ ਟਰੈਕਟਰ ਮੰਡੀ ਹੈ ਜੀ। ਆ ਜਾਓ ਮਿੱਤਰੋ, ਲੈ ਜਾਓ ਟਰੈਕਟਰ ਖਰੀਦ ਕੇ। ਤੁਹਾਨੂੰ ਸਸਤਾ ਜਿਹਾ ਟਰੈਕਟਰ ਦਿਖਾਈਏ। ਦੇਖ ਸਕਦੇ ਹੋ ACE, Goodyear ਦੇ ਟਾਇਰ 14 28 ਦੇ, ਨੀਲੀ ਨੀਲੀ ਛਤਰੀ ਹੈ। ਦੇਖ ਸਕਦੇ ਹੋ ਬਾਈ ਜੀ, 450, 11 ਮਾਡਲ ਹੈ, 2,45,000 ਰੁਪਏ ਰੇਟ ਆ, ਬਾਕੀ ਮੌਕੇ ਤੇ ਹੋ ਜੂ। ਦੇਖੋ ਜੀ ਟਰੈਕਟਰ ਸਸਤਾ ਬਣ ਜੂ ਟਰੈਕਟਰ ਇਹ ਤੋਂ ਵੀ। ਦੇਖ ਸਕਦੇ ਹੋ ਬਾਈ, ਸੈਂਟਰ ਗੇਅਰ 'ਚ ਹੈ, 14 ਦੇ ਟਾਇਰ, ਚਾਰ ਸਿਲੰਡਰ, ਟਰੈਕਟਰ ਬਹੁਤ ਸੋਹਣਾ ਬਾਈ ਜੀ, ਦੇਖ ਸਕਦੇ ਹੋ। ACE, ACE ਬਰਨਾਲੇ ਦਾ ਨੰਬਰ ਆ। ਕਰੋ ਚੈੱਕ ਟਰੈਕਟਰ, ਕਰ ਦਿਓ ਵੀਡੀਓ ਨੂੰ ਸ਼ੇਅਰ। ਟਰੈਕਟਰ ਮੰਡੀ ਬਰਨਾਲਾ। ਬਾਈ ਜੀ, ਮੰਡੀ ਤੁਹਾਨੂੰ ਕਿਵੇਂ ਲੱਗੀ? ਜੇ ਮੰਡੀ ਵਧੀਆ ਲੱਗੀ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅੱਗਿਓਂ ਤੁਹਾਨੂੰ ਹੋਰ ਵੀ ਵਧੀਆ ਵਧੀਆ ਵੀਡੀਓ ਤੁਹਾਡੀ ਖਾਤਰ ਲੈ ਕੇ ਆਵਾਂਗੇ। ਓਨਾ ਚਿਰ ਦਿਓ ਆਗਿਆ, ਧੰਨਵਾਦ। ਟਰੈਕਟਰ ਮੰਡੀ ਬਰਨਾਲਾ, ਆ ਜਾਓ ਮਿੱਤਰੋ ਸਾਰੇ, ਖਰੀਦੋ ਟਰੈਕਟਰ। ਸਤਿ ਸ੍ਰੀ ਅਕਾਲ ਜੀ, ਫੇਰ ਮਿਲਾਂਗੇ। Okay, bye.